ਜਿਵੇਂ ਕਿ ਅਸੀਂ ਜਾਣਦੇ ਹਾਂ ਕਿ ਤਰਨ ਤਾਰਨ ਜਿਮਨੀ ਚੋਣਾਂ ਦਾ ਨਤੀਜਾ ਕੱਲ੍ਹ ਘੋਸ਼ਿਤ ਹੋ ਰਿਹਾ ਹੈ ਤੇ ਆਮ ਆਦਮੀ ਪਾਰਟੀ ਕਿੰਨੀ ਲੀਡ ਨਾਲ ਆਪਣੀ ਜਿੱਤ ਤਰਨ ਤਾਰਨ ਜਿਮਨੀ ਚੋਣ ਵਿੱਚ ਦਰਜ ਕਰੇਗੀ?
ਮੈਂ D S P Ashok Kumar, councillor ward number ਛੱਤੀ, ਤਰਨਤਾਰਨ। ਪਹਿਲਾਂ ਤਾਂ ਮੈਂ ਤੁਹਾਡਾ ਸਵਾਗਤ ਕਰਦਾ ਪ੍ਰੈਸ ਦਾ ਇੱਥੇ ਆਉਣ ਤੇ ਤੁਹਾਡਾ ਬਹੁਤ ਬਹੁਤ ਧੰਨਵਾਦ। ਤੁਸੀਂ ਸਾਡੇ ਕੋਲ ਜਾਣਨ ਵਾਸਤੇ ਆਏ ਜੇ ਕਿ ਜਿਹੜੀ ਤਰਨਤਾਰਨ ਦੀ ਜਿਹੜੀ ਜਿਮਨੀ ਚੋਣ ਆਈ ਆ, ਉਹਦੇ ਰਿਜ਼ਲਟ ਕਿਸ ਤਰ੍ਹਾਂ ਆਉਣਗੇ। ਇਹ ਜਿਹੜੀ ਜਿੱਤ ਹੋਈ ਆ ਭਗਵੰਤ ਮਾਨ ਜੀ ਦੀ, ਭਗਵੰਤ ਮਾਨ ਸੀ ਐਮ ਪੰਜਾਬ ਤੇ ਬਾਕੀ ਜਿੰਨੇ ਵੀ ਸਾਡੇ ਐਮ ਐਲ ਏ ਇੱਥੇ ਸਾਡੇ ਹਲਕੇ ਦੇ ਹੈਗੇ ਸੀ ਸਾਰੇ ਹੀ, ਖਾਸ ਕਰਕੇ ਸਾਡੇ ਐਮ ਐਲ ਏ ਸਾਹਿਬ ਦੱਖਣੀ ਤੋਂ ਸ਼੍ਰੀ ਇੰਦਰਮੀਤ ਸਿੰਘ ਜੀ ਨਿੱਝਰ ਨੇ ਇਹਨਾਂ ਬਾਰੇ ਵਿੱਚ ਬਹੁਤ ਤਗੜੀ ਮਿਹਨਤ ਕੀਤੀ ਆ। ਇਹ ਜਿੱਤ ਰਿਸ਼ਵਤਖੋਰੀ ਤੇ ਜਿੱਤ ਆ, ਸਹੀ ਢੰਗ ਨਾਲ ਨੌਕਰੀਆਂ ਦੇ ਬਟਵਾਰੇ ਦੀ ਜਿੱਤ ਆ, ਸੜਕਾਂ ਤੇ ਗਲੀਆਂ ਦੇ ਨਾਲਿਆਂ ਦੇ ਵਿਕਾਸ ਦੀ ਜਿੱਤ ਆ, ਸਮਾਰਟ ਸਕੂਲ ਖੋਲ੍ਹਣ ਦੀ ਜਿੱਤ ਆ, ਸਿਹਤ ਸਹੂਲਤਾਂ ਨਵੀਆਂ ਮੁਹੱਲਾ ਕਲੀਨਿਕਾਂ ਖੋਲ੍ਹਣ ਦੀ ਜਿੱਤ ਆ, ਲੋਕਾਂ ਨੂੰ ਫ੍ਰੀ ਬਿਜਲੀ ਦੇਣ ਦੀ ਜਿੱਤ ਆ, ਕਿਸਾਨਾਂ ਨੂੰ ਪ- ਨਹਿਰਾਂ ਦੇ ਪਾਣੀ ਦੇਣ ਦੀ ਜਿੱਤ ਆ, ਨਸ਼ੇ ਦੇ ਦਰਿਆਵਾਂ ਨੂੰ ਠੱਲ੍ਹ ਪਾਉਣ ਦੀ ਜਿੱਤ ਆ, ਵਾਰਡ ਨੂੰ ਸਮਾਰਟ ਵਾਰਡਾਂ ਬਣਾਉਣ ਦੀ ਜਿੱਤ ਆ ਤੇ ਸੜਕ ਸੁਰੱਖਿਆ ਫੋਰਸਾਂ ਤੇ ਐਕਸੀਡੈਂਟ ਘਟਾਉਣ ਦੀ ਜਿੱਤ ਆ। ਤੇ ਇਹ ਜਿਹੜੀ ਸਾਡੀ ਜਿੱਤ ਆ, ਇਹ ਇਹ ਵੀਹ ਸੌ ਸਤਾਰਾਂ ਦੀ ਆਉਣ ਆਉਣ ਵਾਲੀ ਜਿਹੜੀ ਇਲੈਕਸ਼ਨ ਆ, ਇਹ ਉਹਦੀ ਉਹ 'ਤੇ ਲੋਕਾਂ ਨੇ ਮੋਹਰ ਲਾਈ ਆ। ਵਿਕਾਸ ਅੱਗੇ ਤੋਂ ਹੁਣ ਤਰਨਤਾਰਨ ਦੇ ਲੋਕਾਂ ਨੇ ਇਹ ਵੇਖ ਕੇ, ਜੋ ਸਾਡੇ ਕੰਮਾਂ ਨੂੰ ਵੇਖ ਕੇ ਵੋਟਾਂ ਪਾਈਆਂ ਵਾ, ਉਹਨਾਂ ਦੇ ਵਿਕਾਸ ਜਿਹੜੇ ਆ ਫਿਰ ਲਗਾਤਾਰ ਇਸ ਤਰ੍ਹਾਂ ਹੁੰਦੇ ਰਹਿਣਗੇ। ਤੇ ਸਾਨੂੰ ਉਮੀਦ ਆ ਕਿ ਸਾਡਾ ਜਿਹੜਾ ਕੈਂਡੀਡੇਟ ਆ ਪੱਚੀ ਹਜ਼ਾਰ ਤੋਂ ਵੱਧ ਵੋਟਾਂ ਲੈ ਕੇ ਜਿੱਤ ਜਿ- ਜਿੱਤੂਗਾ। ਇਹ ਇਹ ਜਿਹੜਾ ਸਿਹਰਾ ਸਾਰਾ ਵਾ ਸ਼੍ਰੀ ਭਗਵੰਤ ਮਾਨ ਜੀ, ਉਹਦੇ ਪਰਿਵਾਰ ਪਰਿਵਾਰ ਸਦਕੇ ਪਰਿਵਾਰ ਤੇ ਅਤੇ ਸਾਡੇ ਜ- ਜਿੰਨੇ ਸਾਡੇ ਐਮ ਐਲ ਏ ਅਤੇ ਸਾਡੇ ਜਿੰਨੇ ਵਲੰਟੀਅਰ ਆ, ਜਿਨ੍ਹਾਂ ਨੇ ਉੱਥੇ ਜਾ ਕੇ ਰਾਤ ਦਿਨ ਮਿਹਨਤ ਕੀਤੀ, ਇਹ ਸਾਰਾ ਸਿਹਰਾ ਉਹਨਾਂ ਦੇ ਸਿਰ ਤੇ ਵੱਜਦਾ।
ਸਰ, ਜਿਵੇਂ ਕਿ ਅਸੀਂ ਜਾਣਦੇ ਹਾਂ ਕਿ ਤਰਨ ਤਾਰਨ ਜਿਮਨੀ ਚੋਣ ਦੇ ਵਿੱਚ ਸਾਰੀਆਂ ਹੀ ਪਾਰਟੀਆਂ, ਚਾਹੇ ਉਹ ਸ਼੍ਰੋਮਣੀ ਅਕਾਲੀ ਦਲ ਹੈ, ਆਮ ਆਦਮੀ ਪਾਰਟੀ ਹੈ, ਬੀਜੇਪੀ ਹੈ, ਵਾਰਸ ਪੰਜਾਬ ਦੇ ਹੈ, ਇਹਨਾਂ ਸਾਰੀਆਂ ਪਾਰਟੀਆਂ ਨੇ ਵੱਧ ਚੜ੍ਹ ਕੇ ਜ਼ੋਰ ਲਗਾਇਆ ਤੇ ਆਮ ਆਦਮੀ ਪਾਰਟੀ ਜਿਹੜੇ ਕੱਲ੍ਹ ਆਉਣ ਵਾਲੇ ਜਿਮਨੀ ਚੋਣ ਦੇ ਨਤੀਜੇ ਨੇ, ਆਪਣੀ ਲੀਡ ਜਿਹੜੀ ਆ ਉਹ ਕਿਸ ਪੱਧਰ ਤੇ ਹੋਏਗੀ ਤੇ ਕਿਹੜੇ ਨੰਬਰ ਤੇ ਜਿੱਤ ਜਿਹੜੀ ਆ ਉਹ ਤੁਸੀਂ ਆਪਣੀ ਦਰਜ ਕਰੋਗੇ, ਕੀ ਕਹਿਣਾ ਚਾਹੁੰਦੇ ਹੋ?
ਇਹਦੇ ਵਿੱਚ ਇਹ ਜਿਹੜੇ ਤੁਹਾਨੂੰ ਵਿਕਾਸ ਬਾਰੇ ਉੱਤੇ ਦੱਸ ਦਿੱਤਾ ਵਾ, ਇਹ ਲੋਕਾਂ ਨੇ ਵਿਕਾਸ ਤੇ ਮੋਹਰ ਲਾਈ ਆ, ਵੀਹ ਸੌ ਸਤਾਰਾਂ ਦੀ ਅਗਲੀ ਇਲੈਕਸ਼ਨ ਤੇ ਮੋਹਰ ਲਾਈ ਆ। ਹਾਂਜੀ, ਅਸੀਂ ਇਹਦੇ ਵਿੱਚ ਸਭ ਤੋਂ ਟੌਪ ਤੇ ਆਵਾਂਗੇ ਤੇ ਮੈਂ ਅੱਗੇ ਵੀ ਬਿਆਨ ਕਰ ਕਰ ਚੁੱਕਾ ਵੀ ਅਸੀਂ ਪੱਚੀ ਹਜ਼ਾਰ ਤੋਂ ਵੱਧ ਜਿਹੜੀ ਆ ਇੱਥੇ ਇਹ ਇਹ ਲੀਡ ਹਾਸਲ ਇਹ ਕਰਕੇ ਜਿਹੜੀ ਜਿੱਤ ਹਾਸਲ ਕਰਾਂਗੇ। ਇਹ ਜਿਹੜੀ ਜਿੱਤ ਆ, ਇਹ ਵਿਕਾਸ ਦੀ ਜਿੱਤ ਆ। ਹਾਂਜੀ, ਲੋਕਾਂ ਨੇ ਵਿਕਾਸ ਤੇ ਮੋਹਰ ਲਾਈ ਆ। ਲੋਕ ਚਾਹੁੰਦੇ ਆ ਕਿ ਆਮ ਪਾਰਟੀ ਫੇਰ ਆਵੇ। ਹੁਣ ਆਮ ਪਾਰਟੀ ਜਿਹੜੀ ਆ, ਅਗਲੀ ਇਲੈਕਸ਼ਨ ਨੂੰ ਕਾਰ ਨੂੰ ਫੇਰ ਇਹਨੂੰ ਦੁਹਰਾਉਣਗੇ। ਇਹਦਾ ਜਿਹੜਾ ਸਿਹਰਾ ਵਾ ਸ਼੍ਰੀ ਭਗਵੰਤ ਮਾਨ ਜੀ ਤੇ ਸਾਡੇ ਐਮ ਐਲ ਏ ਸਾਹਿਬ ਹਲਕਾ ਦੱਖਣੀ ਸ਼੍ਰੀ ਇੰਦਰਬੀਰ ਸਿੰਘ ਜੀ ਨਿੱਝਰ ਅਤੇ ਬਾਕੀ ਹੋਰ ਸਾਰੇ ਵਲੰਟੀਅਰ ਜਿਨ੍ਹਾਂ ਨੇ ਇੱਥੇ ਲਗਾਤਾਰ ਮਿਹਨਤ ਕੀਤੀ ਆ, ਉਹਨਾਂ ਨੂੰ ਜ਼ਿਆਦਾ। ਤੇ ਸਾਨੂੰ ਉਮੀਦ ਆ ਕਿ ਸਾਡਾ ਜਿਹੜਾ ਕੈਂਡੀਡੇਟ ਆ, ਪੱਚੀ ਹਜ਼ਾਰ ਤੋਂ ਵੱਧ ਵੋਟਾਂ ਲੈ ਕੇ ਜਿੱਤੂਗਾ।